ਸ਼ਲੋਕ ਮਹੱਲਾ ਪਹਿਲਾ। ਸੱਚੇ ਤੇਰੇ ਖੰਡ ਸੱਚੇ ਬ੍ਰਹਮੰਡ, ਸੱਚੇ ਤੇਰੇ ਲੋ ਸੱਚੇ ਆਕਾਰ, ਸੱਚੇ ਤੇਰੇ ਕਰਣੈ ਸਰਬ ਵਿਚਾਰ। ਸੱਚਾ ਤੇਰਾ ਅਮਰ ਸੱਚਾ ਦੀਬਾਣ, ਸੱਚਾ ਤੇਰਾ ਹੁਕਮ ਸੱਚਾ ਫੁਰਮਾਨ। ਸੱਚਾ ਤੇਰਾ ਕਰਮ ਸੱਚਾ ਨਿਸ਼ਾਨ, ਸੱਚੇ ਤੁਧ ਆਖੈ ਲੱਖ ਕਰੋੜ। ਸੱਚੇ ਸਭ ਤਾਣ ਸੱਚੇ ਸਭ ਜੋਰ। ਸੱਚੀ ਤੇਰੀ ਸਿਫਤ ਸੱਚੀ ਸਾਲਾਹ, ਸੱਚੀ ਤੇਰੀ ਕੁਦਰਤ ਸੱਚੇ ਪਾਤਸ਼ਾਹ। ਨਾਨਕ ਸੱਚੇ ਧਿਆਇਨ ਸੱਚੇ, ਜੋ ਮਰ ਜਮੇ ਸੋ ਕਚ ਨਿਕਚੇ।
asa de vaar ਦੇ ਇਸ ਦੂਸਰੀ ਪੌੜੀ ਦੇ ਨਾਲ ਤਿੰਨ ਸ਼ਲੋਕ ਨੇ। ਦੋ ਪਹਿਲੇ ਪਾਤਸ਼ਾਹ ਜੀ ਦੇ ਤੇ ਇੱਕ ਸ਼ਲੋਕ ਦੂਜੇ ਪਾਤਸ਼ਾਹ ਜੀ ਦਾ। ਪਹਿਲੇ ਸ਼ਲੋਕ ਦੇ ਵਿੱਚ ਸਾਹਿਬ ਸ੍ਰੀ ਗੁਰੂ ਨਾਨਕ ਦੇਵ ਜੀ ਮਹਾਰਾਜ ਜੋ ਫਰਮਾਨ ਕਰ ਰਹੇ ਨੇ, ਉਹ ਦੱਸਦੇ ਨੇ ਸਭ ਪਸਾਰਾ ਸੱਚ ਦਾ ਹੈ, ਪਸਾਰੇ ਵਿੱਚ ਸੱਚ ਹੈ ਤੇ ਸਾਰਾ ਪਸਾਰਾ ਸੱਚ ਹੈ, ਜਿਸ ਦੇ ਵਿੱਚ ਕੋਈ ਤਰੁੱਟੀ ਨਹੀਂ, ਜਿਸ ਦੇ ਵਿੱਚ ਕੋਈ ਖਾਮੀ ਨਹੀਂ, ਜਿਸ ਦੇ ਵਿੱਚ ਵਧਾਣ ਘਟਾਣ ਦੀ ਕੋਈ ਲੋੜ ਨਹੀਂ। ਐਸਾ ਉਸ ਸੱਚੇ ਦਾ ਸੱਚਾ ਪਸਾਰਾ ਹੈ ਜਿਹਦੇ ਵਿੱਚ ਭੁੱਲ ਲੱਭਣੀ ਬੜੀ ਕਠਿਨ ਹੈ। ਗੁਰੂ ਨਾਨਕ ਦੀ ਦ੍ਰਿਸ਼ਟੀ ਦੇ ਵਿੱਚ ਜੋ ਸੱਚ ਹੈ ਉਸ ਤੋਂ ਜੋ ਕੁਝ ਬਣਦਾ ਹੈ ਉਹ ਵੀ ਸੱਚ ਹੈ। ਭਾਵ ਉਸ ਦੇ ਵਿੱਚ ਭੁੱਲ ਕੱਢਣੀ ਔਖੀ ਹੈ। ਕੀ ਕੁਝ ਉਸ ਸੱਚ ਤੋਂ ਬਣਿਆ ਹੈ ਤੇ ਸੱਚ ਦੇ ਵਿੱਚ ਕਿਵੇਂ ਉਹ ਸੱਚ ਰਮਿਆ ਹੋਇਆ ਹੈ, ਇਹ ਇਸ ਸ਼ਲੋਕ ਦੇ ਵਿੱਚ ਸਾਹਿਬ ਇੰਜ ਫਰਮਾਨ ਕਰਦੇ ਨੇ। ਸੱਚੇ ਤੇਰੇ ਖੰਡ ਸੱਚੇ ਬ੍ਰਹਮੰਡ, ਸੱਚੇ ਤੇਰੇ ਲੋ ਸੱਚੇ ਆਕਾਰ। ਜਿਤਨੇ ਜ਼ਮੀਨ ਦੇ ਟੁਕੜੇ ਨੇ ਇਹਦੀ ਬਣਤਰ ਤੂੰ ਸੱਚ ਤੇ ਰੱਖੀ ਹੈ, ਔਰ ਤਮਾਮ ਬ੍ਰਹਮੰਡ ਇਹਨਾਂ ਦੀ ਬਣਤਰ ਵੀ ਸੱਚ ਤੇ ਹੈ। ਤੇ ਹੇ ਪ੍ਰਭੂ, ਤੂੰ ਇਸ ਬ੍ਰਹਮੰਡ ਦੇ ਵਿੱਚ ਆਪ ਹੈ, ਇਹਨਾਂ ਖੰਡਾਂ ਦੇ ਵਿੱਚ ਆਪ ਹੈ। ਸੱਚ ਦੀ ਹੋਂਦ ਜਿਸ ਜਿਸ ਨਾਲ ਜੁੜੇ ਉਹ ਸੱਚ ਹੈ, ਤੇ ਸੱਚ ਤੋਂ ਜੋ ਕੁਝ ਪ੍ਰਗਟ ਹੋਵੇ ਉਹ ਸੱਚ ਹੈ।
ਜੋ ਝੂਠ ਹੈ ਉਸ ਤੋਂ ਜੋ ਕੁਝ ਬਣਦਾ ਹੈ ਉਹ ਵੀ ਝੂਠ ਹੈ, ਭਾਵ ਨਾਸਵੰਤ ਹੈ। ਕਿਆ ਇਹ ਸੰਸਾਰ, ਇਹ ਖੰਡ ਬ੍ਰਹਮੰਡ ਨਾਸਵੰਤ ਨਹੀਂ? ਨਹੀਂ, ਇਹ ਪਰਿਵਰਤਨਸ਼ੀਲ ਨੇ, ਨਾਸਵੰਤ ਨਹੀਂ। ਸਾਹਿਬ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਇੰਜ ਫਰਮਾਨ ਕਰਦੇ ਨੇ, ਨਾ ਘਾਟ ਹੈ ਨਾ ਬਾਦ ਹੈ, ਨਾ ਘਾਟ ਬਾਦ ਹੋਤ ਹੈ। ਅੱਜ ਵਿਗਿਆਨ ਨੇ ਇਸ ਗੱਲ ਦੀ ਤਸਦੀਕ ਕਰ ਦਿੱਤੀ ਹੈ ਕਿ ਜਿਤਨਾ ਜਲ ਸਿਰਜਣ ਦੇ ਆਦਿ ਕਾਲ ਦੇ ਸੀ, ਜਲ ਉਤਨਾ ਹੀ ਹੈ, ਇੱਕ ਬੂੰਦ ਵੀ ਘਟੀ ਨਹੀਂ ਹੈ। ਰੇਤ ਦਾ ਇੱਕ ਜ਼ਰਰਾ ਵੀ ਪ੍ਰਕਿਰਤੀ ਦੇ ਚੋਂ ਘਟਿਆ ਨਹੀਂ ਹੈ ਤੇ ਵਧਿਆ ਨਹੀਂ ਹੈ। ਨਾ ਘਾਟ ਹੈ ਨਾ ਬਾਦ ਹੈ, ਨਾ ਘਾਟ ਬਾਦ ਹੋਤ ਹੈ। ਰੇਤ ਦੇ ਜ਼ਰਰੇ ਪੱਥਰਾਂ ਦੇ ਟੀਲੇ ਬਣ ਪਹਾੜ ਬਣਦੇ ਰਹਿੰਦੇ ਨੇ, ਪਹਾੜ ਖਿਰ ਖਿਰ ਕੇ ਰੇਤ ਬਣਦੇ ਰਹਿੰਦੇ ਨੇ। ਪਾਣੀ ਉੱਡ ਕੇ ਭਾਪ ਬਣਦਾ ਰਹਿੰਦਾ ਹੈ, ਭਾਪ ਬਰਖਾ ਹੋ ਕੇ ਬਰਫ਼ ਬਣਦੀ ਰਹਿੰਦੀ ਹੈ, ਬਰਫ਼ ਫਿਰ ਪਿਘਲ ਕੇ ਪਾਣੀ ਬਣਦੀ ਹੈ, ਸਾਗਰ ਦੇ ਸਮਾਂਦੀ ਹੈ। ਇਹ ਸਭ ਪਰਿਵਰਤਨ ਤੇ ਹੈ, ਲੇਕਿਨ ਪਾਣੀ ਦੀ ਇੱਕ ਬੂੰਦ ਨਸ਼ਟ ਨਹੀਂ ਹੁੰਦੀ, ਘਟਦੀ ਨਹੀਂ, ਵੱਧਦੀ ਨਹੀਂ। ਰੇਤ ਦਾ ਇੱਕ ਜ਼ਰਰਾ ਵੀ ਨਾ ਘਟਦਾ ਹੈ ਨਾ ਵੱਧਦਾ ਹੈ। ਇਹ ਸਾਰੇ ਦਾ ਸਾਰਾ ਜਗਤ ਪਰਿਵਰਤਨਸ਼ੀਲ ਹੈ। ਔਰ ਇਹ ਵੀ ਉਸ ਸੱਚੇ ਦੀ ਇੱਕ ਸੱਚੀ ਲੀਲਾ ਹੈ, ਤਬਦੀਲੀ, ਪਲਟਾ। ਸਤਿਗੁਰੂਦੇਵ ਜੀ ਮਹਾਰਾਜ ਅਗਾਂਹ ਚੱਲ ਕੇ ਕਹਿੰਦੇ ਨੇ, ਸੱਚੇ ਤੇਰੇ ਲੋਅ ਸੱਚੇ ਆਕਾਰ। ਤੂੰ ਜਿਤਨੇ ਲੋਕ ਬਣਾਏ ਜਿੱਥੇ ਜੀਵ ਵਸਦੇ ਨੇ, ਉਹ ਲੋਕ ਵੀ ਸੱਚੇ ਨੇ, ਤੇ ਜਿਤਨੇ ਆਕਾਰ ਨੇ, ਜਿਤਨੇ ਵਜੂਦ ਨੇ, ਉਹ ਵੀ ਸੱਚ। ਤੂੰ ਹਾਥੀ ਦਾ ਸਰੀਰ ਬਣਾਇਆ, ਤੂੰ ਕੀੜੀ ਦਾ ਸਰੀਰ ਬਣਾਇਆ, ਔਰ ਇਹਨਾਂ ਦੋ ਸਰੀਰਾਂ ਦੇ ਵਿੱਚ ਭੁੱਲ ਲੱਭਣੀ ਬਹੁਤ ਕਠਿਨ ਹੈ, ਔਰ ਤੇਰੀ ਬਣਤਰ ਨੂੰ ਦਾਦ ਦੇਣੀ ਪੈਂਦੀ ਹੈ ਕਿ ਹੇ ਸੱਚ, ਤੂੰ ਕਿਵੇਂ ਸੱਚ ਦੀ ਕਸਵੱਟੀ ਤੇ ਹਰ ਇੱਕ ਚੀਜ਼ ਨੂੰ ਘੜਿਆ, ਹਰ ਇੱਕ ਚੀਜ਼ ਨੂੰ ਬਣਾਇਆ। ਤੋ ਤੂੰ ਤਮਾਮ ਲੋਕ ਜੋ ਬਣਾਏ ਨੇ ਉਹ ਵੀ ਸੱਚ ਦੀ ਮੂਰਤੀ ਨੇ, ਔਰ ਜਿਤਨੇ ਆਕਾਰ ਨੇ ਇਹ ਵੀ ਟਿਕੇ ਹੋਏ ਨੇ, ਇਹ ਵੀ ਸੱਚੇ ਨੇ, ਇਹਨਾਂ ਵਿੱਚ ਵੀ ਭੁੱਲ ਲੱਭਣੀ ਬੜੀ ਕਠਿਨ ਹੈ। ਸੱਚੇ ਤੇਰੇ ਕਰਨੇ ਸਰਬ ਵਿਚਾਰ। ਹੇ ਪ੍ਰਭੂ, ਜਿਤਨੇ ਵੀ ਤੇਰੇ ਕਰਨੇ ਨੇ, ਜਿਤਨੀ ਵੀ ਤੇਰੀ ਕ੍ਰਿਤ ਹੈ, ਇਹ ਸਭ ਸੱਚ ਹੈ।
ਸਭ ਠੀਕ ਹੈ, ਸਭ ਅਸਥਿਰ ਹੈ, ਸਿਰਫ ਪਰਿਵਰਤਨਸ਼ੀਲ ਹੈ, ਉਂਝ ਅਸਥਿਰ ਹੈ, ਔਰ ਇਸ ਦੇ ਵਿੱਚ ਭੁੱਲ ਲੱਭਣੀ, ਤਰੁੱਟੀ ਲੱਭਣੀ ਕਠਿਨ ਹੈ। ਹੇ ਪ੍ਰਭੂ, ਤੇਰੇ ਜਿਤਨੇ ਵਿਚਾਰ ਨੇ, ਤੇਰੇ ਜਿਤਨੇ ਫੁਰਨੇ ਨੇ, ਉਹ ਵੀ ਸੱਚ ਨੇ। ਤੇਰੇ ਅੰਦਰੋਂ ਇੱਕ ਵੀ ਫੁਰਨਾ ਗਲਤ ਨਹੀਂ ਨਿਕਲਦਾ, ਤੇਰੇ ਅੰਦਰੋਂ ਇੱਕ ਵੀ ਫੁਰਨਾ ਝੂਠਾ ਨਹੀਂ ਨਿਕਲਦਾ, ਇੱਕ ਵੀ ਫੁਰਨਾ ਤੇਰਾ ਮਿਥਿਆ ਨਹੀਂ। ਤੇਰੇ ਤਮਾਮ ਫੁਰਨੇ ਸੱਚੇ ਨੇ, ਤੇਰੇ ਤਮਾਮ ਵਿਚਾਰ ਸੱਚੇ ਨੇ। ਸੱਚਾ ਤੇਰਾ ਅਮਰ ਸੱਚਾ ਦੀਵਾਨ। ਤੇਰਾ ਜੋ ਹੁਕਮ ਹੈ ਇਹ ਵੀ ਸੱਚਾ ਹੈ। ਦਰਅਸਲ ਜੋ ਸੱਚਾ ਹੈ ਉਹਦੀ ਗੱਲ ਸੱਚੀ ਹੈ, ਜੋ ਸੱਚਾ ਹੈ ਉਹਦਾ ਹੁਕਮ ਸੱਚਾ ਹੈ, ਜੋ ਝੂਠਾ ਹੈ ਉਹਦਾ ਹੁਕਮ ਵੀ ਝੂਠਾ ਹੈ। ਜੋ ਅੱਜ ਹੈ ਤੇ ਕੱਲ ਨਹੀਂ, ਉਹ ਹੁਕਮ ਵੀ ਅੱਜ ਹੈ ਤੇ ਕੱਲ ਨਹੀਂ, ਇਹ ਤੇ ਝੂਠ ਹੋ ਗਿਆ। ਤੂੰ ਸਦੀਵੀ ਹੈ, ਤੂੰ ਸੱਚ ਹੈ, ਤੂੰ ਹਮੇਸ਼ਾ ਹੈ, ਤੂੰ ਅਸਥਿਰ ਹੈ, ਲਿਹਾਜ਼ਾ ਤੇਰਾ ਹੁਕਮ ਵੀ ਸੱਚਾ ਹੈ, ਤੇਰਾ ਦੀਵਾਨ ਵੀ ਸੱਚਾ ਹੈ। ਅੱਜ ਜਿਨ੍ਹਾਂ ਦੀਆਂ ਮਹਿਫਿਲਾਂ ਲੱਗਦੀਆਂ ਨੇ, ਕੱਲ ਉੱਥੇ ਉਜਾੜਾਂ ਹੁੰਦੀਆਂ ਨੇ, ਉਹਨਾਂ ਦੀਆਂ ਮਹਿਫਿਲਾਂ ਸੁੰਨੀਆਂ ਪੈ ਜਾਂਦੀਆਂ ਨੇ। ਨਹੀਂ, ਤੇਰਾ ਦੀਵਾਨ ਵੀ ਸੱਚਾ ਹੈ, ਤੇਰੀ ਮਹਿਫਿਲ ਵੀ ਸੱਚੀ ਹੈ। ਸੱਚਾ ਤੇਰਾ ਹੁਕਮ ਸੱਚਾ ਫੁਰਮਾਨ। ਹੇ ਪ੍ਰਭੂ, ਤੇਰਾ ਫਰਮਾਨ, ਤੇਰਾ ਹੁਕਮ ਇਹ ਸੱਚਾ ਹੈ, ਕਿਉਂ ਕਿ ਤੇਰਾ ਰਾਜ ਪਾਠ, ਤੇਰਾ ਦੀਵਾਨ ਸੱਚਾ ਹੈ। ਤੂੰ ਕਿਸੇ ਥਾਂ ਵੀ ਭੁੱਲ ਨਹੀਂ ਕਰਦਾ, ਕਰਤਾ ਆਪ ਨਾ ਭੁੱਲੇ। ਇਹ ਗੱਲ ਵੱਖਰੀ ਹੈ ਕਿ ਭੁੱਲੇ ਹੋਇਆਂ ਨੂੰ ਕਰਤੇ ਪੁਰਖ ਦੇ ਵਿੱਚ ਭੁੱਲਾਂ ਦਿਖਾਈ ਦੇਣ, ਭੁੱਲੀ ਹੋਈ ਮਤ ਨੂੰ ਕਰਤੇ ਪੁਰਖ ਦੇ ਵਿੱਚ ਤਰੁੱਟੀਆਂ ਦਿਖਾਈ ਦੇਣ। ਪਰ ਸਾਹਿਬ ਕਹਿੰਦੇ ਨਹੀਂ, ਉਹ ਸਾਡੀ ਭੁੱਲੀ ਹੋਈ ਮਤ ਦਾ ਕਸੂਰ ਹੈ, ਤੇਰਾ ਕਸੂਰ ਨਹੀਂ। ਤੂੰ ਤੇ ਸੱਚ ਹੈ, ਤੇਰਾ ਦੀਵਾਨ ਸੱਚਾ, ਤੇਰਾ ਰਾਜ ਪਾਠ ਸੱਚਾ, ਤੇਰਾ ਹੁਕਮ ਸੱਚਾ, ਤੇਰਾ ਫਰਮਾਨ ਸੱਚਾ। ਸੱਚਾ ਤੇਰਾ ਕਰਮ ਸੱਚਾ ਨੀਸਾਨ। ਹੇ ਪ੍ਰਭੂ, ਤੇਰੀ ਬਖਸ਼ਿਸ਼ ਵੀ ਸੱਚੀ ਹੈ। ਤੂੰ ਜੋ ਵੀ ਬਖਸ਼ਿਸ਼ ਕਰਦਾ ਹੈ ਵਾਸਤਵਿਕ ਕਰਦਾ ਹੈ, ਹਕੀਕੀ ਕਰਦਾ ਹੈ, ਸੱਚ ਦੇ ਆਧਾਰ ਤੇ ਕਰਦਾ ਹੈ ਔਰ ਅਮਿੱਟ ਹੈ। ਤੇਰੀ ਬਖਸ਼ਿਸ਼ ਅਮਿੱਟ ਹੈ। ਜਿਵੇਂ ਤੂੰ ਅਮਿੱਟ ਹੈ, ਤੇਰੀ ਬਖਸ਼ਿਸ਼ ਵੀ ਅਮਿੱਟ ਹੈ, ਸਦੀਵੀ ਹੈ, ਔਰ ਤੇਰੀ ਬਖਸ਼ਿਸ਼ ਦਾ ਨਿਸ਼ਾਨ ਵੀ ਸੱਚਾ ਹੈ। ਭਾਵ ਤੇਰੀ ਬਖਸ਼ਿਸ਼ ਦਾ ਜੋ ਪ੍ਰਗਟਾਵਾ ਹੁੰਦਾ ਹੈ ਉਹ ਵਾਸਤਵਿਕ ਹੈ। ਦਰਅਸਲ ਕਿਸੇ ਨੇ ਬਖਸ਼ਿਸ਼ ਤੇ ਥੋੜੀ ਕੀਤੀ ਹੈ, ਤੇ ਉਹਦੀ ਬਖਸ਼ਿਸ਼ ਦਾ ਪ੍ਰਗਟਾਵਾ ਬਹੁਤ ਜ਼ਿਆਦਾ ਹੋਵੇ ਤਾਂ ਉਹ ਨਿਸ਼ਾਨ ਤੇ ਝੂਠਾ ਹੈ।
ਦਾਨ ਥੋੜਾ ਹੈ, ਪ੍ਰਗਟਾਵਾ ਬਹੁਤ ਹੈ, ਇਹ ਤੇ ਝੂਠਾ ਨਿਸ਼ਾਨ ਹੈ। ਪਰ ਦਾਨ ਪਹਾੜਾਂ ਜਿਤਨਾ ਹੈ ਤੇ ਪ੍ਰਗਟਾਵਾ ਤਿਲ ਜਿਤਨਾ ਵੀ ਨਹੀਂ। ਵੱਡਾ ਦਾਤਾ ਤਿਲ ਨਾ ਤਮਾਏ। ਪਹਾੜਾਂ ਜਿਤਨਾ ਦਾਨ ਦੇ ਕੇ ਜੀਵਾਂ ਦੀ ਝੋਲੀ ਵਿੱਚ ਪਾ ਕੇ ਤੂੰ ਤਿਲ ਜਿਤਨੀ ਵੀ ਤਮਾ ਨਹੀਂ ਰੱਖਦਾ, ਤੂੰ ਤਿਲ ਜਿਤਨਾ ਵੀ ਅਹਿਸਾਨ ਜਤਾਉਣ ਦੀ ਕੋਸ਼ਿਸ਼ ਨਹੀਂ ਕਰਦਾ, ਤੂੰ ਤਿਲ ਜਿਤਨਾ ਵੀ ਉਸ ਦੇ ਬਦਲੇ ਵਿੱਚ ਮੰਗ ਨਹੀਂ ਰੱਖਦਾ। ਇਸ ਵਾਸਤੇ ਤੇਰੀ ਬਖਸ਼ਿਸ਼ ਸੱਚੀ, ਤੇਰੀ ਦੇਣ ਸੱਚੀ, ਤੇਰਾ ਦਾਨ ਸੱਚਾ।